ਭਾਈ ਸਾਹਿਬ ਨੇ ਇਹਨਾਂ ਦੀ ਦੁਕਾਨ ਦੇ ਵਿੱਚ ਇਹ, ਅ, ਭਾਈ ਮਨੀ ਸਿੰਘ ਜੀ ਦੇ ਜੋ ਅਸਥਾਨ ਬਣਿਆ ਹੋਇਆ, ਸ਼ਹੀਦੀ ਸਥਾਨ। ਤੇ ਦੇ- ਲੋ ਜੀ, ਬੀਬੀ ਕਹਿੰਦੀ ਵੀ ਜੋ ਦੇਣਾ ਦੇ ਦਿਓ, ਕੋਈ ਚੱਕਰ ਹੀ ਨਹੀਂ ਹੈ। ਕਹਿੰਦੇ ਸਾਡੇ ਪੁੱਤਰ ਆ ਤੁਸੀਂ।
ਪੰਜਾਬੀਆਂ ਦੇ ਮੂੰਹ ਤੇ ਮੋਚੀ ਸੋਹਣੀ ਲੱਗਦੀ।
ਬਸ ਬਸ।
ਮੇਰਾ ਪਿੰਡ ਉੱਥੇ ਛੱਡਣ।
ਉਹ ਜੀ, ਦਿਨ ਦੇ ਵੱਜ ਚੁੱਕੇ ਆ ਜੀ ਗਿਆਰਾਂ ਸਵੇਰ ਦੇ, ਤੇ ਗੇਟ ਚ ਖੁੱਲ੍ਹ ਚੁੱਕਿਆ ਹੈ, ਤੇ ਹੁਣ ਅਸੀਂ ਚੱਲੇ ਆ ਚੂਨਾ ਮੰਡੀ ਲਾਹੌਰ, ਤੇ ਹੋਰ ਵੀ ਜਿੰਨੇ ਵੀ ਗੁਰਦੁਆਰਾ ਸਾਹਿਬ ਨੇ ਸਭ ਦੇ ਕਰਾਂਗੇ ਜਾ ਕੇ ਦਰਸ਼ਨ। ਲਓ ਜੀ, ਆ ਸੀਗੇ ਗੁਰਦੁਆਰਾ ਸਾਹਿਬ ਤੇ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ, ਤੇ ਇਹਦੇ ਬਿਲਕੁਲ ਸਾਹਮਣੇ ਹੀ ਬਹੁਤ ਸੋਹਣੀ ਪਾਰਕ ਬਣੀ ਵੀ ਹੈ।
ਆਹ ਸਾਰੀਆਂ ਪੁਰਾਣੀਆਂ
ਗੁਰਦੁਆਰਾ ਸਾਹਿਬ ਦੇ ਨਾਲ ਹੀ ਬਿਲਕੁਲ ਜੋ ਕਿ ਸ਼ਾ- ਆਪਣਾ ਕਿਲ੍ਹਾ ਬਣਿਆ ਹੋਇਆ ਆ ਮਹਾਰਾਜਾ ਰਣਜੀਤ ਸਿੰਘ ਦਾ, ਉਹਦੇ ਵੀ ਆਪਾਂ ਬਾਅਦ ਵਿੱਚ ਦਰਸ਼ਨ ਕਰਾਂਗੇ। ਪਹਿਲਾਂ ਗੁਰਦੁਆਰਾ ਸਾਹਿਬ ਵੱਲ ਦਰਸ਼ਨ ਕਰ ਲਈਏ। ਹੁਣ ਸਾਰੀ ਜਿਹੜੀ ਸੰਗਤ ਆ ਗੁਰੂ ਸਾਹਿਬਾਨਾਂ ਦੇ ਜੋ ਗੁਰਦੁਆਰਾ ਸਾਹਿਬ ਬਣੇ ਨੇ ਉਹਨਾਂ ਦੇ ਦਰਸ਼ਨਾਂ ਲਈ ਜਾ ਰਹੀ ਹੈ। ਕਈ ਉਰੇ ਤੋਂ ਤੁਰ ਕੇ ਜਾ ਰਹੇ ਜਾਣਗੇ, ਕਈ ਉਰੇ ਤੋਂ ਰਿਕਸ਼ਾ ਲੈ ਕੇ ਜਾਣਗੇ। ਲਓ ਜੀ, ਅਸੀਂ ਇਸ ਗੇਟ ਤੋਂ ਆਏ ਸੀਗੇ ਬਾਹਰ, ਤੇ ਬਾਹਰ ਦਾ ਤੁਸੀਂ ਦੇਖ ਲਿਓ ਵਿਊ, ਤੇ ਬਹੁਤ ਜ਼ਿਆਦਾ ਰਸ਼ ਆ।
ਚੂਨਾ ਮੰਡੀ ਵਾਲਾ ਚਾਰ ਕਿਹੜੇ
ਦੋ ਸਟੇਸ਼ਨ ਤੇ ਰਹਿਣਾ, ਦੋ ਲੰਡਰ ਬਾਜ਼ਾਰ ਚ।
ਅੱਛਾ, ਕਿੰਨੇ ਪੈਸੇ ਲਾਓਗੇ?
ਦੋ ਹਜ਼ਾਰ।
ਹੈਂ?
ਉਹ ਨਹੀਂ ਨਹੀਂ ਸਰਦਾਰ ਜੀ, ਕੀ ਕਰ
ਕਿੰਨਾ? ਦੋ ਹਜ਼ਾਰ?
ਇਹ ਆ ਉਹਦੇ ਨਾਲ ਚਲੋ।
ਦੋ ਹਜ਼ਾਰ ਮੰਗ ਰਿਹਾ ਬਾਈ, ਦੇ ਦਈਏ? ਚਾਰ ਗੁਰਦੁਆਰਿਆਂ ਦੇ ਦਰਸ਼ਨ ਕਰਾਉਣੇ ਆ।
Welcome.
Thank you.
ਲੱਗੀ ਹੋਈ ਡਿਊਟੀ।
ਲੋ ਜੀ, ਇੱਥੇ ਤਾਂ ਮਾਹੌਲ ਵੀ ਬਣ ਚੁੱਕਿਆ ਹੈ। ਆਏ ਹਾਏ, ਮੁੱਛਾਂ ਨੂੰ ਵੱਟ ਦੇ ਤੇ।
ਆ ਪੰਜਾਬੀਆਂ ਦੇ ਮੂੰਹ ਤੇ ਮੋਚੀ ਸੋਹਣੀ ਲੱਗਦੀ।
ਬਸ ਬਸ। ਹੋਰ
ਹੈ ਨਾ ਸਰਦਾਰ ਜੀ?
ਹਾਂਜੀ।
ਪੰਜਾਬੀਆਂ ਦੇ ਮੂੰਹ ਤੇ ਮੋਚੀ ਸੋਹਣੀ।
ਹਾਂਜੀ ਹਾਂ, ਬਸ ਬਸ, ਪੰਜਾਬੀਆਂ ਦੇ ਮੂੰਹ ਤੇ ਮੁੱਛੇ ਵਧੀਆ ਲੱਗਦੀ ਆ। ਚਲੋ ਜੀ ਚਲੋ। ਹਲੋ ਜੀ, ਪਾਕਿਸਤਾਨ ਦੀਆਂ ਬੱਸਾਂ।
ਸਰਦਾਰ ਸਾਹਿਬ।
ਹੋਰ ਜੀ, ਠੀਕ ਹੋ?
ਇਹ ਸਰਦਾਰਾਂ ਨਾਲ ਮੇਰੀ ਟਿਕਟੋਕ ਬਣੀ ਤੇ ਬੜੇ ਚਿਰ ਦੀ ਚੱਲਣ ਡਈ ਆ।
ਹੋਰ ਜੀ, ਠੀਕ ਠਾਕ?
ਸੋਰੀ, ਆ ਲਿਆ ਆ ਲਿਆ ਮੇਰੇ ਵੀਰ, ਸਾਡੇ ਕੋਲ ਟਾਈਮ ਥੋੜਾ। ਕਿੱਥੇ ਬੋਰਾ?
ਜੀ ਇੱਧਰ ਮਾਤਾ ਦਾਣੇ ਭੁੰਨ ਰਹੀ ਆ। ਬੀਬੀ ਸਤਿ ਸ੍ਰੀ ਅਕਾਲ।
ਵੀਹਾਂ ਦੇ ਪਾ ਦਿਓ ਫਿਰ ਇੰਨੇ, ਜਾਂਦੇ ਜਾਂਦੇ ਖਾਈ ਜਾਵਾਂਗੇ।
ਲੋ ਜੀ, ਬੀਬੀ ਕਹਿੰਦੀ ਵੀ ਜੋ ਦੇਣਾ ਦੇ ਦਿਓ, ਕੋਈ ਚੱਕਰ ਹੀ ਨਹੀਂ ਹੈ। ਕਹਿੰਦੇ ਸਾਡੇ ਪੁੱਤਰ ਆ ਤੁਸੀਂ, ਸਾਡੇ ਮਹਿਮਾਨ ਹੋ, ਪੈਸੇ ਦੇਣੇ ਆ ਦੋ, ਨਹੀਂ ਦੇਣੇ ਨਾ ਦੋ। ਫਿਰ ਵੀ ਆਪਾਂ ਨੇ ਪੈਸੇ ਦੇ ਕੇ ਲਵਾਂਗੇ, ਕਿਉਂਕਿ ਮਿਹਨਤ ਕਰ ਰਹੇ ਨੇ, ਮਿਹਨਤ ਕਰਕੇ ਖਾ ਰਹੇ ਨੇ। ਲੋ ਜੀ, ਆਪਾਂ ਚੱਲੇ ਆ ਭਾਈ ਮਨੀ ਸਿੰਘ ਦੇ ਜਿੱਥੇ ਸ਼ਹੀਦੀ ਸਥਾਨ ਆ ਉੱਥੇ ਚੱਲੇ ਆ ਜੀ, ਜਿੱਥੇ ਉਹਨਾਂ ਨੂੰ ਬੰਦ-ਬੰਦ ਕੱਟ ਕੇ ਸ਼ਹੀਦ ਕੀਤਾ ਗਿਆ ਸੀਗਾ। ਆ ਗਏ ਜੀ, ਆ ਗਏ ਜੀ। ਹੋ ਠੀਕ ਹੋ?
ਖੈਰੀਅਤ।
ਲੋ ਜੀ, ਦਰਸ਼ਨ ਕਰੋ ਭਾਈ ਮਨੀ ਸਿੰਘ ਜੀ ਦੇ ਸ਼ਹੀਦੀ ਸਥਾਨਾਂ ਦੇ। ਇਹ ਮਤਲਬ ਇੱਕ ਜਿਹੜੇ ਲਾਹੌਰ ਦੇ।
ਉਤਾਰ ਦਿਓ ਜੀ, ਉਤਾਰ ਦਿਓ। ਰਾਜ਼ੀ ਹੈ ਨਾ।
ਹਾਂਜੀ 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 ਹਾਂਜੀ।
ਆਣਾ ਸਭ ਨੇ ਚੌਕ ਦੇ ਵਿੱਚ ਹੈ, ਕੋਈ ਇਧਰੋਂ ਆ ਰਿਹਾ, ਕੋਈ ਇਧਰੋਂ ਆ ਰਿਹਾ, ਕੋਈ ਇਧਰੋਂ ਆ ਰਿਹਾ।
ਇਹ ਆਪਣੇ ਭਾਈ ਸਾਹਿਬ ਨੇ, ਇਹਨਾਂ ਦੀ ਦੁਕਾਨ ਦੇ ਵਿੱਚ ਇਹ, ਅ, ਭਾਈ ਮਨੀ ਸਿੰਘ ਜੀ ਦੇ ਜੋ ਅਸਥਾਨ ਬਣਿਆ ਹੋਇਆ, ਸ਼ਹੀਦੀ ਸਥਾਨ, ਤੇ ਦੇਖ ਰੇਖ ਹੀ ਭ- ਭਾਈ ਸਾਹਿਬ ਕਰਦੇ ਨੇ। ਇੱਥੇ ਇਹ ਨਮਾਜ਼ ਪੜ੍ਹਦੇ ਨੇ ਤੇ ਬਹੁਤ ਪਿਆਰ ਕਰਦੇ ਨੇ।
ਕੋਲ ਨਾ ਉਸ ਤੋਂ ਪਹਿਲੇ ਦੀ ਪਤਾ ਨਹੀਂ ਤੁਹਾਡੇ ਕੋਲ।
ਹਾਂਜੀ, ਉੱਨੀ ਸੌ ਸੱਠ ਤਾਂ ਤੁਹਾਡੇ ਕੋਲ ਆ।
ਜਿੱਦੀ ਸੇਵਾ ਕਰ ਰਹੇ ਨੇ ਸਾਰਾ ਪਰਿਵਾਰ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ। ਜਦੋਂ ਬਾਬਰੀ ਮਸਜਿਦ ਢਾਈ ਗਈ ਉਦੋਂ ਵੀ ਮਤਲਬ ਸੀ-
ਉਦੋਂ ਇਹਨੂੰ ਢਾਣ ਆਏ ਸਨ ਲੋਕ ਤੇ ਫਿਰ
ਬਚਾ ਲਿਆ।
ਅੱਛਾ ਅੱਛਾ,
ਅਸੀਂ ਆਪ- ਸਾਰੇ ਮੇਰੇ ਅੱਬਾ ਜੀ ਨੇ ਇਹਨੂੰ ਬਚਾਇਆ ਸੀ ਕਿ ਅਸੀਂ ਢਾਣ ਨਹੀਂ ਦੇਵਾਂਗੇ।
ਠੀਕ ਹੈ, ਠੀਕ ਹੈ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਕਿਰਪਾ ਇਹਨਾਂ ਦੀ ਹੋਇਆ ਯਾਰ, ਇਹਨਾਂ ਦੀ ਕਿਰਪਾ ਹੈ ਤੁਹਾਡੇ ਤੇ ਬਾਬੇ ਬਾਬਾ।
ਤੁਹਾਡੀ ਮਿਹਰਬਾਨੀ।
ਕਿੰਨੀ ਸੰਗਤ ਆ ਕੇ ਤੁਹਾਡੇ ਦਰਸ਼ਨ ਕਰੂਗੀ।
बहुत ज्यादा, बहुत ज्यादा। सुबह से माशाअल्लाह संगतें शुरू हुई हुई।
ਅ, ਜੋ ਸੰਗਤ ਦੇ ਵਿੱਚ ਨਾ ਕਈ ਅ, ਰੱਬੀ ਰੂਹਾਂ ਹੁੰਦੀਆਂ ਨੇ, ਜਿਨ੍ਹਾਂ ਦੇ ਚਰਨ ਤੁਹਾਡੇ ਦੁਕਾਨ ਦੇ ਵਿੱਚ ਵੀ ਪੈਣਗੇ।
जाहिर है मेहमान, हमें इस चीज का नहीं पता, मेहमान फर्स्ट प्रायोरिटी,
ਹਾਂਜੀ ਹਾਂਜੀ ਹਾਂਜੀ
बस मेहमान है वो हमारे लिए, वो जैसा भी अपने मजहब के लिए, लेकिन हमारा वो मेहमान है।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਲਓ ਜੀ, ਇਹ ਦੇਖ ਲਓ ਜੀ ਲਾਹੌਰ ਦੀਆਂ ਗਲੀਆਂ ਤੇ ਬਾਜ਼ਾਰ। ਬਾਈ ਉਰੇ ਕੀ ਬਣਿਆ ਹੋਇਆ? ਠੀਕ ਹੈ ਜੀ, ਠੀਕ ਹੈ। ਹਾਂਜੀ, ਕੌਣ? ਵਧੀਆ ਜੀ, ਵਧੀਆ, ਠੀਕ ਠਾਕ, ਤੁਸੀਂ ਦੱਸੋ? ਆਈ ਚੁੰਨਾ ਮੰਡੀ ਲਾਹੌਰ ਦਾ ਗਰਲ ਕਾਲਜ, ਪੁਰਾਣੇ ਟਾਈਮਾਂ ਦੀ ਕੋਈ ਬਿਲਡਿੰਗ ਆ, ਉਹਦਾ ਬਣਾਇਆ ਹੋਇਆ ਹੈ। Fatima Jinnah college for women, Chunna Mandi, Mahal Lahore.
ਇੱਧਰ ਅੱਗੇ ਉਹ ਇਸ ਗਲੀ ਤੋਂ ਸਿੱਧਾ ਲੰਘਦੇ ਹੋਏ ਅਸੀਂ ਪਹੁੰਚ ਚੁੱਕੇ ਹਾਂ ਜੀ ਸ੍ਰੀ ਗੁਰੂ ਰਾਮਦਾਸ ਜੀ ਦੇ ਜਨਮ ਸਥਾਨ ਤੇ। ਰਾਮਦਾਸ ਗੁਰ ਸ਼੍ਰੀ ਗੁਰੂ ਰਾਮਦਾਸ ਜੀ ਦੇ ਜਨਮ ਸਥਾਨ ਤੇ ਅਸੀਂ ਪਹੁੰਚ ਚੁੱਕੇ ਹਾਂ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ ਅੰਦਰ ਤੋਂ।
ਹੁਣ ਤੁਸੀਂ ਇਧਰ ਆਇਆ ਕਰ
ਇੱਥੇ ਤੁਸੀਂ ਆਪਣੇ ਜੋੜੇ ਜਮ੍ਹਾਂ ਕਰਾ ਸਕਦੇ ਹੋ ਤੇ ਆਹ ਪੌੜੀਆਂ ਦੇ ਉੱਪਰ ਚੜ੍ਹਨ ਵਾਸਤੇ। ਗੁਰਦੁਆਰਾ ਸਾਹਿਬ ਨੇ ਤੇ ਨਾਲ ਹੀ ਮੂੰਹ ਅੱਗੇ ਨਿਸ਼ਾਨ ਸਾਹਿਬ ਲੱਗਿਆ ਹੋਇਆ ਆ ਜੀ। ਇਸ ਪਾਸੇ ਗੁਰੂ ਰਾਮਦਾਸ ਜੀ ਦੇ ਜਨਮ ਸਥਾਨ ਬਾਰੇ, ਉਹਨਾਂ ਦੀ ਜਨਮ ਤਰੀਕ ਬਾਰੇ, ਉਹਨਾਂ ਦੀ ਮਾਤਾ ਜੀ ਦਾ ਨਾਮ, ਪਿਤਾ ਜੀ ਦਾ ਨਾਮ, ਮਾਤਾ ਦਇਆ ਕੌਰ ਜੀ, ਪਿਤਾ ਹਰੀਦਾਸ ਜੀ, ਮਹਿਲ ਮਾਤਾ ਭਾਨੀ ਜੀ, ਸੁਪੁੱਤਰ ਬਾਬਾ ਬਿਧੀ ਚੰਦ ਜੀ, ਬਾਬਾ ਮਹਾਦੇਵ ਜੀ ਅਤੇ ਗੁਰੂ ਅਰਜਨ ਦੇਵ ਜੀ। ਉਮਰ ਸੰਤਾਲੀ ਸਾਲ, ਗੁਰਾਈ ਸੱਤ ਸਾਲ, ਪੰਦਰਾਂ ਸੌ ਇਕਿਆਸੀ, ਨਗਰ ਵਸਾਏ ਸ਼੍ਰੀ ਅੰਮ੍ਰਿਤਸਰ ਸਾਹਿਬ, ਸੋਲਾਂ ਸਤੰਬਰ ਪੰਦਰਾਂ ਸੌ ਇਕਿਆਸੀ, ਗੋਇੰਦਵਾਲ ਸਾਹਿਬ। ਕਾਰ ਸੇਵਾ ਤੋਂ ਪਹਿਲਾਂ ਜੀ ਜੋ ਤਸਵੀਰ ਆ ਇੱਦਾਂ ਦੀ ਸੀਗੀ ਤੇ ਕਾਰ ਸੇਵਾ ਤੋਂ ਬਾਅਦ ਇੱਦਾਂ ਦੀ ਤਸਵੀਰ ਆ ਗੁਰਦੁਆਰਾ ਸਾਹਿਬ ਦੀ। ਪੁਰਾਣੇ ਗੁਰਦੁਆਰਾ ਸਾਹਿਬ ਨੂੰ ਰੈਨੋਵੇਟ ਕੀਤਾ ਗਿਆ। ਲੋ ਜੀ, ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਚੱਲਦੇ ਹਾਂ, ਅੰਦਰ ਜਾ ਕੇ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ।
ਸਰਨਾਈ। ਮਾਇਆ ਮੋਹ ਭਰਮ ਪੈ ਭੂਲੇ।
ਲੋ ਜੀ, ਆ ਗੁਰਦੁਆਰਾ ਸਾਹਿਬ ਦੇ ਜੋ ਥੱਲੇ ਲੰਗਰ ਹਾਲ ਬਣਿਆ ਹੋਇਆ, ਇੱਧਰ ਇੱਕ ਸਾਈਡ ਨਿਸ਼ਾਨ ਸਾਹਿਬ ਨੇ ਪੁਰਾਣੇ।
ਜੀ ਗੁਰੂ ਰਾਮਦਾਸ ਜੀ ਦੇ ਜਨਮ ਸਥਾਨ ਤੇ ਦਰਸ਼ਨ ਕਰਨ ਤੋਂ ਬਾਅਦ ਅਸੀਂ ਚੱਲੇ ਹਾਂ ਜੀ ਅੱਗੇ। ਲੋ ਜੀ, ਦਿਨ ਦੇ ਦੁਪਹਿਰ ਹੋ ਗਿਆ, ਇੱਕ ਵਜੇ ਹੋਇਆ, ਐਵੇਂ ਲੱਗਦਾ ਜਿਵੇਂ ਰਾਤ ਦੇ ਬਾਰਾਂ ਵਜੇ ਹੋਏ ਨੇ, ਕਿਉਂਕਿ ਜਿਹੜੀ ਮਾਰਕੀਟ ਆ ਸਾਰੀ ਉੱਪਰ ਤੇ ਕਵਰ ਆ। ਤੇ ਸਾਡੇ ਬੰਦੇ ਲੱਭ ਰਹੇ ਨੇ ਬੋਸਕੀ। ਮਿਲ ਗਈ ਬੋਸਕੀ ਤੁਹਾਨੂੰ?
ਘੋੜਾ ਬੋਸਕੀ।
ਘੋੜਾ ਬੋਸਕੀ ਦੇ ਦਿਓ ਜੀ ਇਹਨਾਂ ਨੂੰ।
ਛੇ ਜਾਂ ਅੱਠ ਪਾਉਂਡ।
ਜਾਓ ਪਿੱਛੋਂ ਪਾਕਿਸਤਾਨ ਫੜ ਕੇ ਲਿਆ ਯਾਰ, ਜ਼ਿਪ ਦੇ ਚ ਆਇਆ ਰੋਡ ਪਾਕਿਸਤਾਨ ਫੜੋ ਪਿੱਛੇ ਪਿਆ ਉਹਦੀ ਜ਼ਿਪ
ਬੰਦੇ ਕਹਿੰਦੇ ਪੈਸੇ ਦੀ ਕੋਈ ਚੱਕਰ ਨਹੀਂ। ਪੈਸੇ ਦਾ ਕੋਈ ਚੱਕਰ ਭਾਈ ਜਾਨ?
ਨਹੀਂ ਕੋਈ ਚੀਜ਼ ਵਧੀਆ ਹੋਵੇ।
ਕੋਈ ਚੱਕਰ ਨਹੀਂ।
ਲੈਸ ਲੈਸ ਕਰਵਾ ਲਾਂਗੇ।
ਹਾਂ।
ਲੋ ਸਰ ਜੀ, ਇਸ ਤੋਂ ਬੋਸਕੀ ਕੋਈ ਨਹੀਂ ਆਉਂਦੀ ਐਂਡ ਜੀ।
ਬਾਈ ਦੀ ਫੋਟੋ ਲੈ ਯਾਰ ਵਿੱਚ ਆਪਦੇ ਆਪਦੇ ਦੀ।
ਕਿਹੜੇ ਦੀ ਉਹਦੀ? ਆਏ ਹਾਏ। ਲੋ ਜੀ, ਬੋਸਕੀ ਦੇ ਲੈ ਲਏ ਤਿੰਨ ਸੂਟ, ਇੱਕ ਬਿੱਲਾ ਪਾਊਗਾ।
ਨਹੀਂ, ਮੈਂ ਤਾਂ ਡੈਡੀ ਜੀ ਨੂੰ ਲੈ ਕੇ ਦੇਣਾ ਹੈ।
ਅਹ ਬਾਈ ਤੂੰ ਪਾਊਗਾ?
ਮੈਂ ਵੀ ਡੈਡੀ ਨੂੰ ਹੀ ਦਵਾਂਗਾ ਬਾਈ,
ਹਾਂ,
ਚਲੋ ਮੈਂ ਅੱਛਾ,
ਜਾਂ ਫਿਰ ਉਹ ਬਿੱਲੇ ਨੇ ਆਪਣਾ ਦਿੱਤਾ ਹੈ।
ਇਹਨਾਂ ਨੇ ਆਪਣੇ ਲੱਤਾ ਹੈ।
ਤੁਸੀਂ ਵੀ ਆਪਣਾ
ਨਹੀਂ, ਮੈਂ ਤਾਂ ਫਾਦਰ ਸਾਹਿਬ ਨੂੰ ਲੈ ਕੇ ਦੇਣਾ।
ਮੈਂ ਘਰੇ ਜਾ ਕੇ ਸੋਚੂਗਾ ਕਿਹਨੂੰ ਦੇਣਾ।
ਜਾਂ ਤਾਂ ਫਿਰ ਮੈਂ ਸਾਬਿਰ ਨੂੰ ਦਊਂਗਾ।
ਹਾਂ
ਅੱਛਾ, ਚਲੋ ਠੀਕ ਹੈ, ਠੀਕ ਹੋ ਗਿਆ।
ਹਾਂ
ਠੀਕ ਹੈ ਸਰ, ਸਹੀ।
ਹੁਣ ਆਪਾਂ ਨੇ ਅਲੱਗ-ਅਲੱਗ ਸੂਟ ਕਰਾਉਣੇ ਨੇ ਪੈਕ। ਹੀਰਾ ਬੰਦਾ, ਹੀਰਾ ਬੱਟ।
ਇੱਥੇ ਤੁਸੀਂ ਮਿਆਉ ਓਏ
ਹਾਂਜੀ ਬਾਬਾ ਜੀ।
ਆ ਕੋਈ ਮਸਜਿਦ ਆ, ਇਹਦਾ ਦੇਖਦੇ ਹਾਂ ਆਪਾਂ, ਪੁੱਛਦੇ ਹਾਂ ਉਹਦਾ ਇਤਿਹਾਸ ਜਾਂ ਕਿਤੇ ਉਹ ਲਿਖਿਆ ਹੋਊਗਾ।
ਇਹ ਪੁਲਿਸ ਵੀ ਬਹੁਤ ਲੱਗੀ ਆ ਯਾਰ।
ਹੈਂ।
ਹੋ ਗਈ ਏ।
ਲੋ ਜੀ, ਇੱਧਰ ਤੋਂ ਤੁਸੀਂ ਦੇਖ ਸਕਦੇ ਆ ਮਸਜਿਦ। ਲੋ ਜੀ, ਆ ਕੁਝ ਲਿਖਿਆ ਪਤਾ ਹੈਗਾ ਉੱਪਰ ਉਰਦੂ ਵਿੱਚ, ਜਿਹਨੂੰ ਉਰਦੂ ਆਉਂਦੀ ਆ ਭਾਈ ਜੀ ਆਪੇ ਸਮਝ ਲਿਓ। ਸਾਢੇ ਚਾਰ ਸੌ ਸਾਲ ਪੁਰਾਣੀ ਮਸਜਿਦ, ਲੰਡਾ ਬਾਜ਼ਾਰ, ਕਿੰਨੀਆਂ ਪੁਰਾਣੀ ਪੁਰਾਣੀ ਇਮਾਰਤਾਂ।
ਲਓ ਜੀ, ਇਹ ਦੇ ਹੈਗੀ ਹੈ ਦਿੱਲੀ ਗੇਟ ਮਾਰਕੀਟ। ਸੌਰੀ, ਪਹਿਲਾਂ ਮੈਂ ਇਹਨੂੰ ਲੰਡਾ ਬਾਜ਼ਾਰ ਕਹਿਤਾ, ਲੰਡਾ ਬਾਜ਼ਾਰ ਅੱਗੇ ਆ। ਬੰਦੇ ਲੱਗੇ ਹੋਏ ਉਰੇ ਸਮਾਨ ਖਰੀਦਣ।
ਗਿਆਰਾਂ ਸੌ ਦੀ ਅੱਧਾ ਕਿਲੋ, ਗਿਆਰਾਂ ਸੌ ਦੀ ਅੱਧਾ ਕਿਲੋ ਅੰਜੀਰ।
ਕੀ? ਅੱਛਾ,
ਜਮੈਣ ਲੱਤੀ ਆ ਸੰਗਤ ਜੀ ਆਪਾਂ ਨੇ, ਦੇਖੋ
ਕਿੰਨੇ ਦੀ ਮਿਲੀ ਆ?
ਆਪਾਂ ਨੂੰ ਮਿਲੀ ਆ ਇਹ ਸਾਢੇ ਤਿੰਨ ਸੌ ਰੁਪਏ ਕਿਲੋ
ਹੂੰ
ਪਾਕਿਸਤਾਨੀ।
ਜਿੰਦਾਬਾਦ। ਆਈ ਸਰਦਾਰੀ ਚਲਗੋਜ਼ਾ ਦਿਖਾਈਏ।
ਹਾਂਜੀ,
ਚਲਗੋਜ਼ਾ ਚਲਗੋਜ਼ਾ ਨੇਜ਼ਾ।
ਇਹ ਕਿਹੜੀ ਮਾਰਕੀਟ ਆ ਜੀ?
ਇਹ ਅਕਬਰੀ ਅਕਬਰੀ ਮੰਡੀ ਮਸਾਲੇ ਤੇ ਡਰਾਈ ਫਰੂਟ ਦੀ ਮਾਰਕੀਟ ਹੈ।
ਅਕਬਰੀ ਮਾਰਕੀਟ, ਠੀਕ ਹੈ ਜੀ, thank you.
Battery ਵਾਲੀ ਵੱਖਰੀ ਸੀ।
ਲਓ ਜੀ, ਇੱਥੇ ਦਾ ਕੈਫੇ ਦੇਖੋ, ਕੱਲੀ ਐਂਟਰੀ ਫੀਸ ਇਹ ਦੇਖ ਲਓ ਅੱਠ ਸੌ ਰੁਪਏ ਆ। ਦੇਖੋ ਕਿੰਨੇ ਵਧੀਆ ਫੁੱਲ ਲਗਾਏ ਹੋਏ ਨੇ। ਆ ਬਾਈ ਆਪਣੇ ਫੋਟੋ ਸ਼ੂਟ ਕਰਵਾ ਰਹੇ ਨੇ ਇੱਧਰ। ਵਧੀਆ ਜੀ ਵਧੀਆ। ਹਾਂਜੀ, ਵਧੀਆ ਜੀ ਵਧੀਆ।
ਫੋਟੋ ਖਿੱਚੀ ਗਈ ਹੈ ਜੀ।
ਆਹ ਲਿਖਿਆ ਹੋਇਆ ਐਡਰੈਸ, ਸ਼ਾਹੀ ਹਮਾਮ, ਤਵੀਲ ਵਾਲੀ ਗਲੀ, ਦਿੱਲੀ ਗੇਟ। ਦੇਖੋ ਤੁਸੀਂ, ਟੂਰਿਸਟ ਇਨਫੋਰਮੇਸ਼ਨ ਸੈਂਟਰ। ਕੋਈ ਇੰਟਰਵਿਊਆਂ ਚੱਲ ਰਹੀਆਂ ਨੇ ਜੀ। ਹੈਗੇ ਦਿੱਲੀ ਗੇਟ ਵਾਲੀ ਮਸਜਿਦ।
ਮਿਲੋ ਦੁਬਾਰਾ। ਬਹੁਤ ਪਿਆਰ ਮਿਲ ਰਿਹਾ ਜੀ ਸਾਨੂੰ, ਬਹੁਤ ਜ਼ਿਆਦਾ।
बहुत बहुत शुक्रिया। कहाँ से आप? यहीं से हो?
ਠੀਕ ਠਾਕ ਜੀ।
मैं इधर लाहौर से।
लाहौर से।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਆ ਜੀ ਬਾਬਾ ਜੀ, ਆ ਜਾਈਏ ਫਿਰ ਤੁਹਾਡੇ ਕੋਲੇ।
ਮੈਂ ਉੱਧਰੋਂ ਕਰਤਾਰਪੁਰ।
ਕਰਤਾਰਪੁਰ।
ਹਾਂ, ਮੇਰਾ ਪਿੰਡ ਉੱਧਰ ਛੱਡਣਾ।
ਵਧੀਆ ਲੱਗਦਾ ਮੈਨੂੰ ਬਜ਼ੁਰਗ ਬੁਲਾਉਂਦੇ ਆ ਨਾ, ਹੋਰ ਜਿੰਨਾ ਚੌੜਾ ਹੋ ਜਾਂਦਾ ਵੀ
ਉਹ ਇਲਾਕਾ ਲੱਗਦਾ ਜੀ। ਆਹ ਤੋਂ ਇੰਨੀ ਇੱਜ਼ਤ ਬਣਾਈ ਆ ਮੁਸਲਮਾਨਾਂ 'ਚ, ਉਹਨਾਂ ਦੀ ਰਹਿਮਤ, ਉਹਨਾਂ ਦੀ ਦਰਬਾਰ ਵਾਲਿਆਂ ਦੀ ਰਹਿਮਤ। ਪਾਣੀ ਆਉਹੀ ਇਹਦਾ ਪਾਸੇ ਅੱਲਾ ਦੀ ਮਿਹਰਬਾਨੀ। ਆ ਗਿਆ ਫਿਰ ਨੇਕ ਬੰਦੇ ਨੇ।
ਠੀਕ ਆ ਬਜ਼ੁਰਗੋ।
ਠੀਕ ਹੈ ਜੀ।
ਆਓ ਫਿਰ ਚਾਹ ਪੀ।
ਨਹੀਂ ਨਹੀਂ, ਬਸ ਜੀ, ਬਸ ਬਸ ਬਸ।
ਅੱਲਾ ਤੁਹਾਨੂੰ ਖੁਸ਼ ਰੱਖੇ।
ਸੰਘਾੜੇ ਦਾ ਜਨਾਬ। ਸੰਘਾੜਾ ਹੈ ਬਾਬੇ।
ਸਿੰਘਾੜਾ ਕਹਿੰਦੇ ਆਪਣੇ ਉੱਧਰ।
ਅੱਛਾ, ਇੱਧਰ ਵੀ ਸੰਘਾੜਾ ਹੀ ਕਹਿੰਦੇ ਆ।
ਸਿੰਘਾੜਾ ਕਹਿੰਦੇ।
ਲਓ ਜੀ, ਆਪਾਂ ਆ ਗਏ ਜੀ, ਆਪਾਂ ਪਹੁੰਚ ਚੁੱਕੇ ਹਾਂ ਲੰਡੇ ਬਾਜ਼ਾਰ।
ਲੋਹਾ ਮੰਡੀ ਜਾਣਾ ਯਾਰ।
ਇੱਧਰਲੇ ਪਾਸੇ ਸਾ ਜ਼ਿਆਦਾਤਰ ਲੋਹੇ ਦੀਆਂ ਦੁਕਾਨਾਂ ਨੇ। ਆਹ ਲੋਹੇ ਦਾ ਕੰਮ ਚੱਲ ਰਿਹਾ ਇੱਧਰ ਜ਼ਿਆਦਾਤਰ ਤਾਂ। ਤੇ।